ਲੈ ਵੀ ਮੁੱਲਾ ਕਿਆਂ। ਕਿਵੇਂ ਆ ਫਿਰ ਗੁਰਮੇਲ ਸਿੰਘ, ਕੀ ਹਾਲ ਆ?
ਬਹੁਤ ਠੀਕ ਹੈ ਜੀ।
ਹਾਂ ਯਾਰ, ਹੁਣ ਆਪਣੇ ਹਾਲਾ ਪੰਜਾਬ ਦਾ ਕੀ ਹਾਲ ਹੋਊ ਯਾਰ?
ਬਹੁਤ ਬੁਰਾ ਹਾਲ ਹੈ ਜੀ।
ਹੈਂ?
ਬਹੁਤ ਬੁਰਾ ਹਾਲ ਹੈ।
ਯਾਰ, ਇਹ ਤਾਂ ਮਾਣੇ ਦੇ ਕੀ ਹਾਲ ਕਰਦੇ ਆਪਣੇ ਦੂਜਾ ਉਹਨਾਂ ਨੇ ਉੱਥੇ ਚੰਡੀਗੜ੍ਹ।
ਹਾਂਜੀ, ਹਾਂ।
ਕਿਵੇਂ ਮੁੰਡੇ ਮਾਰੇ ਯਾਰ ਦੋ, ਹੈਂ?
ਬਹੁਤ ਨੱਕ ਕਰਦੇ ਆ।
ਹਾਂ, ਇਹ ਤਾਂ ਨਾ ਕਿਸੇ ਦਿਨ ਆਪਾਂ ਨੂੰ ਮਤਲਬ ਲੜਕਰੇ ਜਿਵੇਂ ਆਪਾਂ ਅੰਗਰੇਜ਼ ਕੱਢੇ ਸੀ, ਐਂ ਕੱਢਣੇ ਪੈਣੇ ਆ।
ਐਂ ਕੱਢਣੇ ਪੈਣੇ, ਸਹੀ ਗੱਲ।
ਹਾਂ, ਭਈਆ ਤਾਂ ਮਾਲ ਬਾਹਲਾ ਆ ਗਿਆ ਯਾਰ।
ਬਾਹਲਾ ਸਾਰਾ ਲੁਧਿਆਣਾ ਭਈਆ ਹੀ ਬੈਠਾ।
ਲੁਧਿਆਣਾ ਕੀ, ਚੰਡੀਗੜ੍ਹ ਬੈਠਾ, ਮੋਗਾ ਬੈਠਾ, ਜਗਰਾਉਂ ਬੈਠਾ, ਤੇ ਆਮ ਤਾਂ ਪਿੰਡਾਂ 'ਚ ਬਹੁਤ ਆਏ ਬੈਠੇ ਆ ਇਹ, ਜਿਵੇਂ ਢੁੱਡੀਕੇ 'ਚ ਬਹੁਤ ਆਏ ਬੈਠੇ ਆ।
ਬਹੁਤ, ਬਹੁਤ। ਸਾਰੇ ਹੁਣ ਤਾਂ ਮੋਟਰਾਂ ਤੇ ਬੈਠੇ ਆ।
ਹਾਂ, ਤੇ ਇਸ ਤਰ੍ਹਾਂ ਇਹਨਾਂ ਦਾ, ਇਹ ਤਾਂ ਫਿਰ ਆਪਾਂ ਨੂੰ ਕੱਢਣਗੇ ਕਿਸੇ ਦਿਨ।
ਹਾਂ, ਕਹਿੰਦੇ ਭਈਏ ਤਾਂ। ਮੈਨੂੰ ਕਹਿੰਦੇ, "ਬਾਪੂ, ਤੁਸੀਂ ਤਾਂ ਬਾਹਰ ਉੱਠਣਾ, ਮੁੜ ਕੇ ਅਸੀਂ ਸਾਂਭਣਾ।"
ਮੇਰਾ ਮੂੰਹੋਂ ਮੂੰਹ ਕਹਿੰਦੇ ਕਿ ਨਹੀਂ?
ਹਾਂ।
ਐਂ ਕਹਿੰਦੇ ਆ ਇਹ। ਸਾਡਾ ਇੱਕ ਰਿਸ਼ਤੇਦਾਰ ਸੀ ਯਾਰ, ਗਾਂਹ ਸਕੀਰੀਆ ਤੇ ਉਹਦੇ ਮਤਲਬ 30-35 ਕਿੱਲੇ ਸੀਗੇ ਝੋਨੇ ਦੇ ਬੀਜੇ। ਤੇ ਉਹਨੇ ਉੱਥੇ ਭਈਆ ਰਾਖੀ ਬੁਹਾਤਾ। ਹੁਣ ਕੱਲਾ ਸੀਗਾ ਬੰਦਾ ਆਪ, ਜਦੋਂ ਰਾਖੀ ਬੁਹਾਤਾ ਤੇ ਉੱਥੇ ਪਤੰਦਰ ਨੇ ਇੱਕ ਟਰਾਲੀ ਉਹਨਾਂ ਨਾਲ ਰਲ ਕੇ ਮੰਡੀ 'ਚ ਵੇਚਤੀ।
ਵੇਚ ਗਏ। ਕਿੱਡੀ ਮਾੜੀ ਗੱਲ।
ਵੇਚ ਕੇ ਉਹਨਾਂ ਨੇ ਨਗਦ ਰੁਪਈਏ ਦੇ ਤੇ, ਨਗਦ ਦੇ ਤੇ, ਤੇ ਚੱਲ ਉੱਥੋਂ ਝੋਨਾ ਵੇਚ ਕੇ ਆ ਗਏ। ਜਦੋਂ ਆ ਗਏ ਘਰੇ, ਪਤਾ ਨਹੀਂ ਕੀ ਚੱਕ ਚੱਕ ਖਨੀ ਝੋਨਾ ਹੀ ਧਰਦੇ, ਪਤਾ ਨਹੀਂ ਕਣਕ ਧਰਦੇ ਬੀਜ ਵਾਲੀ, ਤੇ ਭਈਏ ਦੀ ਜੇਬ 'ਚੋਂ ਰੁਪਈਏ ਡਿੱਗ ਪਏ 2-2 ਹਜ਼ਾਰ ਦੇ, ਆਪਣੇ 5-500 ਦੇ ਨੋਟ। ਵਾਹਵਾ ਸਹੀ ਜੀ। ਜਦੋਂ ਡਿੱਗੀ ਤੇ ਉਹ ਕਹਿੰਦਾ, "ਓਏ ਆਹ ਕਿੱਥੋਂ ਲਿਆ ਤੂੰ ਪੈਸੇ?" ਇਹ ਤਾਂ ਉੱਥੋਂ ਲਾ ਗਿਆ ਕਰਨ, ਉਹ ਤੋਂ ਗੱਲ ਜਾਣੀ ਗੱਲ ਜੀ ਬਣੀ ਨਹੀਂ ਭਈਏ ਤੋਂ। ਜਦੋਂ ਗੱਲ ਨਹੀਂ ਬਣੀ ਤੇ ਉਹਦੇ ਮਨ ਨੂੰ ਸ਼ੱਕ ਪੈ ਗਈ ਵੀ ਜਿਹੜਾ ਇਹ ਸਾਲਾ ਝੋਨੇ ਕੋਲੇ 20 ਦਿਨ ਬੈਠਾ ਰਿਹਾ, ਵੀ ਉੱਥੇ ਨਾ ਇਹਨੇ ਕੋਈ ਗੜਬੜ ਕਰਤੀ ਹੋਵੇ। ਤੇ ਇਹਨੇ ਕੀ ਕਰਿਆ ਤੇ ਫਿਰ ਭਾਈ ਮੰਡੀ 'ਚ ਗਿਆ ਇਹ। ਮੰਡੀ ਫਿਰ ਹੋਰ ਬੰਦੇ ਤੋਂ ਗਿਆ ਤਾਂ ਹੌਲੀ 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 ਕਨਸੋ ਕੱਢੀ। ਕਨਸੋ ਕੱਢ ਕੇ ਤੇ ਉਹਨੂੰ ਕਹਿੰਦਾ ਵੀ ਝੋਨਾ ਤੁਹਾਡਾ ਟਰਾਲੀ ਤੋਂ ਉੱਤੇ ਹੀ ਅੱਵਲ ਤਾਂ ਵੇਚ ਗਿਆ। ਘੱਟੋ ਘੱਟ 100, 125 ਬੋਰੀ ਉਹਨੇ ਵੇਚੀ ਆ, ਰਲ ਕੇ ਵੇਚੀ ਆ। ਕੁਛ ਉਹ ਲੈ ਗਏ ਜਿਹੜੇ ਫੜ੍ਹ ਵਾਲੇ ਸੀਗੇ।
ਲੇਬਰ ਵਾਲੇ।
ਹਾਂ, ਲੇਬਰ ਵਾਲੇ, ਤੇ ਕੁਛ ਇਹਨੇ ਲੈ ਲਏ ਪੈਸੇ। ਤੇ ਚਲੋ ਆੜ੍ਹਤੀਆਂ ਤਾਂ ਬਾਈ ਦੇਣੇ ਸੀ ਜਦੋਂ ਉਹਨਾਂ ਨੇ ਲੇਬਰ ਨਾਲ ਰਲ ਕੇ ਵੇਚਤਾ ਕੰਮ।
ਹਾਂ।
ਤੇ ਐਂ ਹੋਈ ਆ, ਇਸ ਤਰ੍ਹਾਂ ਵੀ ਇਹ ਕਰਦੇ ਆ।
ਬਹੁਤ ਮਾੜੀ ਗੱਲ ਆ। ਬਹੁਤ, ਇਹ ਤਾਂ ਹੁਣ ਆਈਂ ਧੱਕਾ ਹੀ ਕਰਦੇ ਆ।
ਹਾਂ, ਇਹ ਤਾਂ ਇਕੱਲੇ ਹੁਣ ਆਪਾਂ ਕਈ ਯਾਰ ਆਮ ਘਰੇ ਇਕੱਲੇ ਹੁੰਨੇ ਆ। ਇਕੱਲੇ ਜੇ ਆਪਾਂ ਬਾਹਰ ਆ ਗਏ ਤੇ ਬੁੜੀਆਂ ਹੁੰਦੀਆਂ, ਬੁੜੀਆਂ ਤੈਨੂੰ ਸਾਡਾ ਭਈਆ ਰੱਖਿਆ ਆ, ਪੋਚੇ ਉਹ ਲਾਉਂਦਾ ਵਾ, ਤੂੜੀ ਉਹ ਪਾਉਂਦਾ, ਪੱਠੇ ਉਹ, ਇੱਕ ਅੱਧਾ ਪਸ਼ੂ ਹੁੰਦਾ ਤੇ ਦੋ ਜੀ ਹੁੰਦੇ ਆ, ਰੱਖਿਆ ਭਈਆ ਹੁੰਦਾ। ਉਹ ਵੱਡਾ ਹੋ ਕੇ ਭੇਤੀ ਹੋ ਜਾਂਦਾ, ਜਿੱਦੇ ਉਹਨੂੰ ਸੋਨਾ ਸਾਨਾ ਜਾਂ ਪੈਸੇ ਪੂਸਿਆਂ ਦਾ ਪਤਾ ਲੱਗ ਗਿਆ ਬਾਈ, ਉੱਦੇ ਹੀ ਰਗੜ ਕੇ ਉੱਠ ਜੂ।
ਰਗੜੇ ਕਿੰਨੀ ਥਾਈਂ?
ਹਾਂ।
ਆ ਚੰਡੀਗੜ੍ਹ ਜਵਾਕ ਮਾਰਿਆ।
ਹਾਂ, ਫਿਰ ਆਪਾਂ ਪਤਾ ਕੀ ਗੱਲ ਆ, ਇੱਕ ਹੋਰ ਗੱਲ ਆ, ਮੈਨੂੰ ਉਮੀਦ ਆ ਵੀ ਆਪਾਂ ਨਾ ਤਾਂ ਇਹਨਾਂ ਦਾ ਆਧਾਰ ਕਾਰਡ ਲੈਂਦੇ ਆ। ਲਿਆ ਕਿਸੇ ਨੇ ਆਧਾਰ ਕਾਰਡ?
ਨਹੀਂ ਬਾਈ।
ਆ ਵੀ ਕਿੱਥੇ ਤੇਰੇ ਡੇਰੇ ਆ, ਕਿੱਥੇ ਤੇਰੀ ਪੱਕੀ ਰਿਹਾਇਸ਼ ਆ, ਲਈ ਨਹੀਂ ਨਾ ਕਿਸੇ ਨੇ ਇਹ।
ਨਹੀਂ।
ਇਹ ਤਾਂ ਮੈਂ ਤਾਂ ਦੇਖ ਹੁਣ ਆਪਣੀ ਬੈਂਕ ਨਹੀਂ ਯਾਰ, ਆਹ ਆਪਣੇ ਕੀ ਆ, ਪੰਜਾਬ ਸਿੰਧ ਬੈਂਕ ਜਿਹੜੀ ਆਪਣੇ ਵਾਲੀ ਦੌਧਰ ਵਾਲੀ ਕੋਈ ਓਰੀਐਂਟਲ ਬੈਂਕ ਹੁੰਦੀ ਸੀ, ਉਹਦੇ ਵਿੱਚ ਹੁਣ ਸਾਰੇ ਭਈਏ ਆ।
ਬੈਠਿਆ ਕਿ ਨਹੀਂ? ਮੈਨੇਜਰ ਤੋਂ ਹੋ ਸਕਦਾ ਮੈਨੇਜਰ ਵੀ ਭਈਆ ਹੀ ਹੋਵੇ, ਤੇ ਸਾਰੇ ਮੈਨੇਜਰ ਹੀ ਆ ਆਪਣੇ ਬੈਠੇ ਆ ਬੈਂਕ 'ਚ, ਤੇ ਚੱਜ ਨਾਲ ਨਾ ਗੱਲ ਸਮਝਦੇ ਆ, ਨਾ ਬਾਤ ਆ, ਰੌਲਾ ਜਿਹਾ ਪਾਈ ਜਾਂਦੇ ਆ। ਐਂ ਬਾਈ ਸਾਰੇ ਇਹਨਾਂ ਨੇ ਹੋ ਜਾਣਾ। ਆਪਣੇ ਤਾਂ ਬਾਈ ਕਿਸੇ ਦਿਨ ਇੱਕ ਮੇਰੀ ਗੱਲ ਯਾਦ ਰੱਖ ਲਈਂ, ਆਪਣੇ ਤਾਂ ਜਿਹੜੇ ਮੁੰਡੇ ਨਾ ਜਵਾਕ ਪੰਜਾਬੀ ਵੀ ਭੁੱਲਦੇ ਜਾਂਦੇ ਆ।
ਭੁੱਲਦੇ ਜਾਂਦੇ, ਪੱਕੀ ਗੱਲ।
ਕਿਉਂਕਿ ਜਿਹੜੀ ਅੰਦਰ ਸਕੂਲਾਂ 'ਚ ਹੁਣ ਜਿਹੜੀ ਕਨਵੈਂਟ ਸਕੂਲ ਆ ਸਾਰੇ, ਉਹਨਾਂ 'ਚ ਪੰਜਾਬੀ ਤਾਂ ਬੰਦ ਆ।
ਹਾਂ।
ਅੰਗਰੇਜ਼ੀ ਬੋਲਣੀ ਆ ਚਾਹੇ ਹਿੰਦੀ ਬੋਲਣੀ ਆ, ਪੰਜਾਬੀ ਨਹੀਂ ਬੋਲਦੇ।
ਹਾਂਜੀ, ਹਾਂ, ਹਾਂ।
ਤੇ ਆਪਣੇ ਪਲੱਸ 2 ਕਰਕੇ ਤਾਂ ਬਾਹਰ ਤੁਰੇ, ਜਿਹੜੇ ਬਾਹਰ ਤੁਰੇ ਜਾਂਦੇ ਉਹ ਤਾਂ ਬਾਹਰ ਉੱਠ ਗਏ। ਜਿਹੜੇ ਇੱਥੇ ਹੋਣ ਵਾਲੇ ਜਵਾਕ ਆ, ਇਹ ਤਾਂ ਬਾਈ ਪੰਜਾਬੀ ਬੋਲਦੇ ਹੀ ਨਹੀਂ।
ਸਾਡੇ ਨਾ ਭਈਆ ਇੱਕ।
ਹਾਂ।
ਉਹ ਕੁਲੀ ਕੁੜੀ।
ਹਾਂ।
ਆ ਗਿਆ ਹੁਣ ਤਾਂ ਉਸ ਭੱਜਿਆ ਇੱਕ ਦਿਨ।
ਹਾਂ।
ਤੇ ਮਾੜੀ ਕਹਿਣਾ ਸੀ ਪਹਿਲਾਂ।
ਅੱਛਾ।
ਤੇ ਸਾਂਸੀ ਲੈਣਾ, ਉਹ ਤੋਂ 60, 25, 30 ਹਜ਼ਾਰ ਰਹਿ ਗਿਆ।
ਅੱਛਾ।
ਤੇ ਇੱਕ ਦਿਨ ਕਹਿੰਦੇ ਲੱਖ ਰੁਪਈਆ ਦੇ ਦਿਓ।
ਹਾਂ।
ਮੈਂ ਕਿਹਾ ਲੱਖ ਰੁਪਈਆ ਲੈ ਕੇ ਬਿਹਾਰ ਭੱਜ ਜਾਣਾ।
ਹਾਂ।
ਬਿਹਾਰ ਭੱਜਦਾ ਨਹੀਂ, ਬੈਂਕ ਲੁੱਟ ਕੇ ਆਇਆ ਬਿਹਾਰ ਚੋਂ।
ਲੈ।
ਨਾ।
ਤੇ ਫੇਰ?
ਗਿਆ ਤਾਂ ਉਹ ਹੈ ਨਹੀਂ।
ਤੁਹਾਨੂੰ ਫਿਰ ਕਿਤੇ ਉਹ ਬਖਸ਼ਣ ਲੱਗਿਆ ਸੀ?
ਸਾਨੂੰ ਬਖਸ਼ਣਾ ਸੀ, ਪੈਸੇ ਲੈ ਕੇ ਭੱਜਣਾ ਸੀ ਉਹ ਜਾਂ ਕੋਈ ਮਾਰ
ਕਦੇ ਯਾਰ, ਮੈਂ ਤਾਂ ਇਉਂ ਕਹਿੰਦਾ ਵੀ ਤੁਸੀਂ ਹੁਣ ਬੰਦੇ ਤੁਸੀਂ ਰੱਖਦੇ ਆ ਭਈਏ।
ਹਾਂ।
ਤੁਸੀਂ ਪਹਿਲਾਂ ਤੁਹਾਨੂੰ ਕਿਹਾ ਵੀ ਆਪਦੇ ਉੱਥੋਂ ਵਾਲਾ ਆਧਾਰ ਕਾਰਡ ਲਿਆ।
ਹਾਂ, ਹਾਂ।
ਜਿੱਥੇ ਤੇਰਾ ਪਿੰਡ ਆ ਸਹੀ, ਤਾਂ ਰੱਖਾਂਗੇ।
ਆਹੋ।
ਤਾਂ ਤੇਰੀ ਰਿਹਾਇਸ਼ ਆ ਸਾਡੇ ਘਰੇ। ਜੇ ਬਾਈ ਤੁਹਾਡੇ ਪੈਸੇ ਪੂਸੇ ਕਿਤੇ ਦੇਖ ਲਏ ਨੇ, 5-4 ਲੱਖ ਕਿਤੇ ਪਿਆ ਦੇਖ ਲਿਆ, ਤੇ ਇਹ ਨਹੀਂ ਪਤਾ ਤੁਹਾਨੂੰ ਅੱਧੇ ਟੱਬਰ ਨੂੰ ਸਾਰੇ ਨੂੰ ਰੇੜ੍ਹ ਜੇ ਇਹ ਜਾ।
ਰੇੜ੍ਹਦੇ ਆ।
ਤੇ ਮੁੜ ਕੇ ਤੇ ਆਪਣਾ ਕੋਈ ਐਡਰੈਸ ਨਹੀਂ, ਐਡਰੈਸ ਨਹੀਂ ਉਹਨਾਂ ਦਾ ਯਾਰ।
ਇੱਥੋਂ ਨਿਕਲ ਜਾਣਾ ਉਹਨਾਂ।
ਇਹ ਨਹੀਂ ਪਤਾ ਯੂਪੀ ਦੇ, ਨਹੀਂ ਪਤਾ ਆਪਣੇ ਦੇ ਹੈਗੇ ਆ, ਬਿਹਾਰ ਦੇ ਆ, ਪਤਾ ਨਹੀਂ ਕਿੱਥੋਂ ਦੇ ਆ। ਕੋਈ ਨਹੀਂ ਦਿੰਦਾ ਬਾਈ। ਅੱਜ ਤੋਂ ਇੱਥੋਂ ਯਾਰ 500 ਮੀਲ ਦੂਰ ਹੋ ਗਿਆ।
ਹਾਂ।
400 ਮੀਲ ਤਾਂ ਪੁੱਛਦਾ ਕੋਈ?
ਇੱਥੇ ਨਹੀਂ ਪੁੱਛਦਾ, ਭਾਵੇਂ ਦੂਜੇ ਪਿੰਡ ਬਹਿ ਜਾ।
ਹਾਂ, ਭਲਾ ਲੁਧਿਆਣੇ ਬਹਿ ਜਾ ਜਾ ਕੇ, ਲੁਧਿਆਣੇ 'ਚ ਨਹੀਂ ਬੰਦਾ ਛੇਤੀ ਭਾਲ ਸਕਦਾ ਕੋਈ। ਨਾਲੇ ਆਇਆ ਬਾਈ, ਇਹਨਾਂ ਨੇ ਤਾਂ ਆਪਣਾ ਜਮਾਂ ਪੰਜਾਬ ਦਾ ਬੇੜਾ ਗਰਕ ਕਰਤਾ। ਇੱਕ ਗੱਲ ਮੇਰੀ ਹੋਰ ਸੁਣ ਲਾ। ਗੱਲਾਂ ਹੁਣ ਆਪਾਂ ਕਰੀ ਤਾਂ ਜਾਂਦੇ ਆ, ਜਿਹੜੇ ਆਪਣੇ ਪੰਜਾਬੀ ਆ, ਜਿਹੜੇ ਆਪਾਂ ਲੋਕ ਆ ਹਲੇ, ਆਪਾਂ ਤਾਂ ਬਾਈ ਮੁਕਾਬਲਾ ਇਹਨਾਂ ਦਾ ਜਾਂਦੇ ਆ ਹਲੇ ਘਰੇ ਹੀ।
ਹਾਂ।
ਤੇ ਆਪਾਂ ਤੋਂ ਮਾੜੇ ਜਿਹੇ ਡਰਦੇ ਵੀ ਆ। ਜਿਹੜੀ ਆਪਣੀ ਮਗਰਲੀ ਪੀੜ੍ਹੀ ਆ ਨਾ, ਹੁਣ ਆਪਣੇ ਪੁੱਤ ਪੜੋਤੇ ਆਉਣਗੇ, ਉਹਨਾਂ ਤੋਂ ਇਹਨਾਂ ਨੇ ਡਰਨਾ ਨਹੀਂ।
ਘੁਰਕਦੇ ਆ।
ਉਹਨਾਂ ਨੂੰ ਤਾਂ ਬਾਈ ਮੈਂ ਕਹਿੰਦਾ ਜਮਾਂ ਪੈਣਗੇ, ਤੂੰ ਦੇਖੀ ਜਾਈਂ, ਮੇਰੀ ਗੱਲ ਅੱਜ ਦੀ ਯਾਦ ਰੱਖ।
ਜਾਂਦੇ ਆ।
ਯਾਦ ਰੱਖ ਲਈਂ ਤੂੰ।
ਮੈਨੂੰ ਤਾਂ ਕਈ ਵਾਰ ਲੱਗ ਜਾਂਦੇ ਭਗਾਈ ਕਰਨ।
ਹਾਂ।
ਬਾਪੂ ਤੁਸੀਂ ਤਾਂ ਉੱਠ ਜਾਣਾ ਬਾਹਰ ਨੂੰ, ਮੁੜ ਕੇ ਅਸੀਂ ਸਾਂਭਣਾ।
ਹਾਂ ਲੈ, ਉਹੀ ਤਾਂ ਗੱਲ ਆ, ਮੈਂ ਤਾਂ ਆਪ ਆਪਦੇ ਜਵਾਕਾਂ ਨੂੰ ਕਿਹਾ, ਮੈਂ ਕਿਹਾ ਉਹ ਜੇ ਜਿੰਨਾ ਚਿਰ ਅਸੀਂ ਬੈਠੇ ਹਾਂ, ਅਸੀਂ ਤਾਂ ਘਰੇ ਰਵਾਂਗੇ, ਤੇ ਜੇ ਸਾਡੇ ਮਗਰੋਂ ਦੇਖੋ ਕਿਤੇ ਭਈਆਂ ਭੁਈਆਂ ਨੂੰ ਦੇ ਬਹਿੰਦੇ ਕੋਠੀਆਂ, ਵੀ ਇੱਕ ਨਹੀਂ ਸਾਂਭੀ ਜਾਣਗੇ ਤੇ ਅਸੀਂ ਆ ਜਾਂਗੇ, ਜਦੋਂ ਆ ਗਏ ਤੇ ਖੋਲ੍ਹ ਲਾਂਗੇ, ਤੁਹਾਨੂੰ ਇਹਨਾਂ ਨੇ ਬਹਿਣ ਨਹੀਂ ਦੇਣਾ। ਆਪਣੇ ਪਿੰਡ ਦੀ ਗੱਲ ਹੈ ਇੱਕ ਨਾਲੇ ਹੁਣ। ਪਿੰਡ ਦੇ ਵਿੱਚ ਯਾਰ ਕਿਹਨੇ ਮੈਨੂੰ ਬੁੜੀਆਂ ਨੇ ਸਾਡੀਆਂ ਨੇ ਗੱਲ ਸੁਣਾਈ ਸੀ, ਕਹਿੰਦੀਆਂ ਉਹ ਭਈਆ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਆਪ ਉਹ ਬਾਹਰ ਸੀ ਤੇ 1.5 ਸਾਲ ਬਾਅਦ ਉਹ ਆਏ, ਕਹਿੰਦੇ 2 ਸਾਲਾਂ ਬਾਅਦ ਆ ਕੇ ਤੇ ਉਹ ਭਈਆ ਕਹਿੰਦਾ ਮੈਂ ਤਾਂ ਨਹੀਂ ਉੱਠਣਾ।
ਕਹਿੰਦਾ ਰੁਪਈਆ 3 ਲੱਖ ਦੇਵੋ ਤਾਂ ਉੱਠੂੰ। ਉਧਰ ਭਾਈ ਪੁਲਿਸ ਦੀ ਰਿਪੋਰਟ ਕਰਤੀ ਉਹਨਾਂ ਨੇ। ਹੁਣ ਪੁਲਿਸ ਬਾਹਰਲੇ ਦੀ ਊਂ ਨਹੀਂ ਸੁਣਦੀ ਵੀ ਇਹ ਤਾਂ ਤੁਸੀਂ ਬਾਹਰ ਉਧਰ ਪੱਕੇ ਹੋ, ਤੁਹਾਡੀਆਂ ਪੈਨਸ਼ਨਾਂ ਲੱਗੀਆਂ ਵੀਆਂ, ਤੁਸੀਂ ਪੰਜਾਬ 'ਚ ਆ ਕੇ ਰੌਲਾ ਪਾਉਂਦੇ, ਆਪਣਾ ਡਰਦਾ ਬੰਦਾ ਬੋਲਦਾ ਹੀ ਨਹੀਂ। ਹੁਣ ਇਹ ਨਹੀਂ ਪਤਾ 3 ਲੱਖ ਪੁਲਿਸ ਮੰਗੇ, 3 ਲੱਖ ਭਈਆ ਮੰਗੀ ਜਾਂਦਾ ਤੇ 6 ਲੱਖ 'ਚ ਪਵੇ ਸੰਭਾਲਿਆ ਵਾ ਘਰ ਆ 2 ਸਾਲ ਲਈ ਕੋਈ। ਕੀ ਕਰੂ? ਇਹੋ ਜਿਹੇ ਕੰਮ ਕਰਦੇ ਆ ਇਹ ਬਾਈ, ਮੁੜ ਕੇ ਕਹਿੰਦੇ ਅਸੀਂ ਨਹੀਂ ਉੱਠਣਾ।
ਰੱਖਦੇ ਚੱਕਦੇ ਨੇ ਕੋਈ ਰੱਖਦੇ।
ਫਿਰ ਤੂੰ ਹੋਰ ਦੇਖ ਲਈ, ਜਿਹਦੇ ਕੋਲੇ ਜਾਇਦਾਦ ਨਹੀਂ ਹੈ ਉਹ ਬੰਦਾ ਨੱਪ ਸਕਦਾ।
ਹਾਂ।
ਉਹ ਬੰਦਾ ਨੱਪ ਸਕਦਾ ਇੱਥੇ, ਜੋ ਕੋਈ ਮਰਜ਼ੀ ਕਰੀ ਜਾਵੇ, ਆਪਾਂ ਨਹੀਂ ਕੋਈ ਮੂਹਰੇ ਬੋਲ ਸਕਦੇ ਇਹਨਾਂ ਦੇ, ਜ਼ੋਰ ਲਾ ਲਈਏ ਆਪਾਂ। ਇਹਦਾ ਬਹੁਤ ਪੰਜਾਬ ਦਾ ਯਾਰ ਬੁਰਾ ਹਾਲ ਬਾਈ, ਐਂ ਗਿਆ ਤਾਂ ਸਾਲਾ ਦੇਖਿਆ ਨਹੀਂ ਜਾਂਦਾ ਵੀ ਮੂਹਰੇ ਸਮਾਂ ਇਹੋ ਜਿਹਾ ਆਊ। ਵੀ ਗੇਲੀ ਮੈਂ ਤਾਂ ਕਈ ਵਾਰ ਨਾ ਉੱਠ ਕੇ ਬਹਿ ਜਾਂਦਾ ਰਾਤ ਨੂੰ, ਜਦੋਂ ਕਦੇ ਸੋਚ ਜੀ ਆ ਜਾਂਦੀ ਹੈ ਵੀ ਯਾਰ ਆਪਾਂ ਤੋਂ ਮਗਰੋਂ ਪੰਜਾਬ ਦਾ ਕੀ ਹਾਲ ਹੋਊਗਾ, ਤੇ ਯਾਰ ਕਿੰਨੀ ਇੱਥੇ ਗਹਿਮਾ ਗਹਿਮੀ, ਯਾਰ ਕਿੰਨੇ ਆਪਣੇ ਚਾਚੇ ਤਾਏ ਇੱਥੋਂ ਗਏ ਆ ਯਾਰ, ਉਹ ਤਾਂ ਮੁੜ ਕੇ ਨਾ ਉਹ ਬਾਈ ਮੌਜਾਂ ਆਉਣ, ਨਾ ਉਹ ਬਜ਼ੁਰਗ ਆਉਣ, ਨਾ ਉਹ ਸਮਾਂ ਆਵੇ।
ਨਾ ਆਉਣਾ ਕੀ, ਨਾ ਜਿਹੜਾ ਚੱਲ ਗਿਆ ਆਪਾਂ ਨਹੀਂ ਆਉਣਾ।
ਯਾਰ ਸਕੂਲ ਜਾਣਾ, ਆਪਣੇ ਆਹ ਝੋਲੇ ਹੋਣੇ ਦੇਸੀ ਜੇ ਪਾਏ ਆਪਣੇ ਗਲ 'ਚ ਤੇ ਜਾਣਾ। ਹੁਣ ਤਾਂ ਯਾਰ ਬੈਗ ਟੰਗੇ ਆ, ਪੈਂਟਾਂ ਪਾਈਆਂ, ਉਦੋਂ ਤਾਂ ਲੀੜੇ ਵੀ ਨਹੀਂ ਸੀ ਚੱਜ ਨਾਲ ਆਉਂਦੇ ਆਪਣੇ ਤਾਂ।
ਕਿੱਥੇ ਜੀ?
ਜਦੋਂ ਆਪਾਂ ਪੜ੍ਹੇ ਆ।
ਕਿਹੜਾ ਮੈਂ ਖਾਕੀ ਨਿੱਕਰ ਪਾ ਗਿਆ।
ਹਾਂ।
ਭੈਣ ਵਿੱਚੋਂ ਨਿਕਲ ਚੱਲ, ਮੈਂ ਉਹ ਮਾਸਟਰ ਨਹੀਂ ਕਿ ਲੋੜ ਕੇ ਬੈਠ।
ਹਾਂ, ਐਵੇਂ ਹੀ ਆ ਜਦੋਂ ਆਪਾਂ ਪਹਿਲੇ ਯਾਰ ਇਵੇਂ ਖਾਕੀ ਜਿਹੀ ਨਿੱਕਰਾਂ ਸਮਾਈਆਂ ਸੀ ਆਪਣੀਆਂ।
ਖਾਕੀ ਖਾਕੀ।
ਖਾਕੀ ਜਿਹੇ ਝੱਗੇ ਹੁੰਦੇ ਸੀ, ਉਹ ਪਾ ਕੇ ਵਰਦੀ ਹੁੰਦੀ ਸੀ ਆਪਣੀ। ਪਹਿਲਾਂ ਪੁਲਿਸ ਵਾਲਿਆਂ ਦੀ ਹੁੰਦੀ ਸੀ ਉਹ ਆਪਣੇ ਕੱਲਿਆਂ ਦੇ। ਦੇਖਿਆ ਉਹ ਭੈਣ ਚੋਦ ਆਉਂਦਾ ਇੱਧਰ ਨੂੰ ਦੱਲਾ। ਇਹੋ ਜਿਹੀਆਂ ਬਾਈ ਗੱਲਾਂ, ਇਹ ਬਹੁਤ ਸਮਾਂ ਬਹੁਤ ਗਲਤ ਆ ਗਿਆ। ਕੋਈ ਨਾ ਕੋਈ ਬੈਠਾ ਰਹਿ। ਬਹੁਤ ਸਮਾਂ ਗਲਤ ਆ ਗਿਆ ਯਾਰ। ਓਏ ਇੱਥੋਂ ਗਲਾਸ ਚੱਕ ਲਈ ਭਾਈਜਾਨ, ਦੋ ਗਲਾਸ। ਇਸ ਤਰ੍ਹਾਂ ਕਰਕੇ ਬਾਈ ਹੁਣ ਤਾਂ ਆਪਦੀ ਬਚਤ ਆਪ ਹੀ ਆ। ਇੱਕ ਤਾਂ ਇਹਨਾਂ ਤੋਂ ਬਚੋ ਬਾਈ, ਇਹਨਾਂ ਨੂੰ ਬਾਹਲਾ ਭੇਤ ਨਾ ਦੇਵੋ। ਇੱਕ ਇਹਨਾਂ ਤੋਂ ਕੰਮ ਲਿਆ ਤੇ ਕੰਮ ਵਾਲੀ ਗੱਲ ਹੀ ਕਰੋ, ਹੋਰ ਨਾ ਇਹਨਾਂ ਨੂੰ ਬਾਹਲਾ ਘਰੇ। ਸਤਿ ਸ੍ਰੀ ਅਕਾਲ ਬਾਈ। ਤੇ ਕੋਈ ਵੱਧ ਘੱਟ ਇਹਨਾਂ ਨਾਲ ਗੱਲ ਨਾ ਕਰੋ, ਵੱਧ ਘੱਟ ਗੱਲ ਨਾ ਕਰੋ ਇਹਨਾਂ ਨਾਲ।
ਹੈਗੀ ਆ ਭਾਈ।
ਹੋਰ ਪ੍ਰਧਾਨ ਕਾਇਮ?
ਹੋਰ ਸੁਣਾ ਫਿਰ ਗਿੱਲੀ, ਪੁਰਾਣੀ ਸੁਣਾਣੀ ਕੋਈ ਗੱਲਬਾਤ?
ਠੀਕ ਹੈ ਜੀ। ਹਾਂ ਤੂੰ।
ਯਾਰ ਅਸੀਂ ਤਾਂ ਬਈਆਂ ਦੀਆਂ ਗੱਲਾਂ ਕਰਦੇ ਵੀ ਪੰਜਾਬ ਦਾ ਬੇੜਾ ਗਰਕ ਕਰੀ ਆਉਂਦੇ ਆ ਬਾਈ ਜਮਾਂ। ਦੇਖ ਲਾ ਜਿੱਥੇ ਦੇਖ ਲਾ।
ਮੋਹਾਲੀ ਦੇ ਵਿੱਚ ਵੇਖ ਲਾ, ਇਹਨਾਂ ਨੇ ਦੋ ਬੰਦੇ ਮਾਰਤੇ, ਮੁੰਡੇ ਮਾਰਤੇ ਦੋ।
ਹਾਂ।
ਤੇ ਇਹਨਾਂ ਦਾ ਪਤਾ ਨਹੀਂ ਲੱਗਿਆ, ਪੁਲਿਸ ਨੇ ਬੜੀ ਚੁਸਤੀ ਦੇ ਨਾਲ ਉਹ ਬੰਦੇ ਫੜੇ ਆ।
ਹਾਂ।
ਜੇ ਪੁਲਿਸ ਨੇ ਉਹਨੂੰ ਨਾ ਫੜਦੀ ਤਾਂ ਬਹੁਤ ਆਪਣੇ ਨਾਲ ਨਜਾਇਜ਼ ਧੱਕਾ ਹੋਣਾ ਸੀ।
ਹਾਂ।
ਇਹਨਾਂ ਨੂੰ ਬਿਹਾਰੀਆਂ ਨੂੰ ਇੱਥੇ ਵਾੜਨਾ ਨਹੀਂ ਚਾਹੀਦਾ।
ਨਹੀਂ ਵਾੜਨਾ ਚਾਹੀਦਾ ਬਾਈ, ਇਹੀ ਗੱਲਾਂ ਅਸੀਂ ਕਰਦੇ ਹਾਂ।
ਹਾਂਜੀ।
ਮੈਂ ਕਿਹਾ ਆਪਣੇ ਦਾ ਘਰ ਇਹਨਾਂ ਨੇ ਨੱਪ ਲੈਣਾ ਕਿਸੇ ਦਿਨ ਨੂੰ।
ਹਾਂਜੀ, ਆਪਾਂ ਬਾਹਰ ਤੁਰੇ ਜਾਂਦੇ ਆ, ਆਪਣੇ ਬੱਚੇ ਇੱਥੋਂ ਪੜ੍ਹਦੇ ਹੈ ਨਹੀਂਗੇ।
ਹਾਂ।
ਕਹਿ ਦਿੰਦੇ ਆ ਕੁੜੀਆਂ ਨਾਲ ਵਿਆਹ ਕਰਾਉਣਾ, ਉੱਥੇ ਜਾ ਕੇ ਕੁੜੀਆਂ ਛੱਡ ਦਿੰਦੀਆਂ।
ਹਾਂ।
ਬਹੁਤ ਧੱਕਾ ਹੁੰਦਾ, ਮੁੰਡਿਆਂ ਨਾਲ ਵੀ ਹੁਣ ਧੱਕਾ ਹੋਣ ਲੱਗ ਗਿਆ।
ਮੁੰਡਿਆਂ ਨਾਲ ਵੀ ਹੋਣ ਲੱਗ ਗਿਆ ਹੁਣ, ਕੁੜੀਆਂ ਯਾਰ ਦੂਜਾ ਆਪਣੇ ਅਨਪੜ੍ਹ ਹੀ ਆ ਬੰਦੇ।
ਹਾਂ।
ਪਲੱਸ 2 ਕੀ ਚੀਜ਼ ਹੁੰਦੀ, ਤਾਂ 10ਵੀਂ ਪਾਸ ਵੀ ਨਹੀਂ ਹੈ।
ਹਾਂ।
ਜੇ ਸੋਚੀਏ ਤਾਂ, ਤੇ ਨਾ ਕੋਈ BA ਕਰੀ ਆ ਕਿਸੇ ਨੇ, ਨਾ MA ਕਰੀ ਆ। ਹੁਣ ਤਾਂ ਆਪਣੇ ਕਾਲਜ ਵੀ ਬੰਦ ਹੋ ਗਏ ਬਾਈ।
ਕਰ ਲੈਂਦੇ ਆ, ਪਲੱਸ 2 ਕਰਕੇ।
ਹਾਂ, ਬਾਹਰ ਭੱਜ ਜਾਂਦੇ ਆ।
ਬਾਹਰ ਭੱਜ ਜਾਂਦੇ ਆ, ਉਹ ਕੁੜੀਆਂ ਜਿਹੜੀਆਂ ਧੋਖਾ ਦੇ ਦਿੰਦੀਆਂ।
ਧੋਖਾ ਦੇ ਦਿੰਦੀਆਂ।
ਬਾਅਦ ਚ ਟੀਵੀ 'ਚ ਹਰ ਰੋਜ਼ ਤੇ ਆਉਂਦਾ ਵੀ ਤੁਸੀਂ ਆ ਜ਼ਮੀਨ ਕਾਹਤੋਂ ਵੇਚਦੇ ਆ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ।
ਹਾਂ, ਇਹ ਵੀ ਗੱਲ ਆ। ਹੁਣ ਸ਼ੇਰਿਆ, ਤੂੰ ਤਾਂ ਲਿਆ ਪੁਲਿਸ ਦੇ ਵਿੱਚ।
ਹਾਂਜੀ, ਹਾਂਜੀ।
ਤੇ ਇਹ ਵੀ ਭਈਆਂ ਦੇ ਹੱਕ ਦੇ ਨਾਲ ਕਿਵੇਂ ਪੁਲਿਸ ਕਰਦੀ ਕਰੜੇ ਇਹਨਾਂ ਨੂੰ ਕੁਛ ਕਿ ਨਹੀਂ?
ਹਾਂਜੀ, ਹਾਂਜੀ, ਪੁਲਿਸ ਕਰਦੀ ਆ, ਪਰ ਇਹ ਕਿਹੜਾ ਥੋੜ੍ਹਾ ਜਿਹਾ ਆਪਣੀ ਸਰਕਾਰ ਆ ਜਿਹੜੀ, ਉਹ ਥੋੜ੍ਹੀ ਜਿਹੀ ਢਿੱਲੀ ਚੱਲਦੀ ਆ।
ਹਾਂ। ਹਾਂ।
ਢਿੱਲੀ ਐਂ ਚੱਲਦੀ ਵੀ ਇਹਨਾਂ ਦੇ ਜਿਹੜੇ ਉੱਥੋਂ ਦੇ ਆਧਾਰ ਕਾਰਡ ਆ, ਉੱਥੋਂ ਦੇ ਹੀ ਰਹਿਣੇ ਚਾਹੀਦੇ, ਇੱਥੇ ਆਧਾਰ ਕਾਰਡ ਨਹੀਂ ਇਹਨਾਂ ਦਾ।
ਇੱਥੇ ਇਹਨਾਂ ਦਾ ਬਣਾਵੇ ਨਾ, ਇੱਥੇ ਨਾ ਬਣੇ।
ਇੱਥੋਂ ਦਾ ਬਣਨਾ ਨਹੀਂ ਚਾਹੀਦਾ।
ਹਾਂ, ਨਹੀਂ ਬਣਨਾ।
ਕਿਉਂ ਇਹਨਾਂ ਦਾ ਐਡਰੈਸ ਦਾ ਨਹੀਂ ਪਤਾ ਲੱਗਦਾ ਫਿਰ।
ਆਹ ਚੱਕਰ ਹੁਣ ਉੱਥੇ ਇਹੀ ਪਿਆ।
ਜਿਹੜੇ ਵੋਟਾਂ ਦੀ ਖਾਤਰ ਇਹਨਾਂ ਦੇ ਇੱਧਰ ਆਧਾਰ ਕਾਰਡ ਬਣਾ ਦਿੰਦੀ ਆ, ਵੋਟ ਕਾਰਡ ਬਣਾ ਦਿੰਦੀ ਆ।
ਹਾਂ।
ਇਹ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਆਪਣਾ ਹੁਣ ਇਹ ਜਿਹੜਾ ਚੰਡੀਗੜ੍ਹ 'ਚ ਰੌਲਾ ਇਸੇ ਗੱਲ ਦਾ ਹੀ ਪਿਆ।
ਹਾਂਜੀ, ਹਾਂਜੀ।
ਉਹਨਾਂ ਦਾ ਕੋਈ ਐਡਰੈਸ ਹੀ ਨਹੀਂ, ਉਹ ਤਾਂ ਜਾ ਕੇ ਲੋਕਲ ਲਾ ਕੇ ਕਿਤੇ ਹੋਰ ਹੀ ਫੜੀ ਫਿਰਦੇ ਆ।
ਗੱਲ ਕਰ ਵੀ ਜਿਹੜੇ ਬੰਦੇ ਨੇ ਗੱਡੀ ਕਰਾ ਕੇ ਦਿੱਤੀ ਸੀ, ਉਹੀ ਬੰਦਾ ਪੁਲਿਸ ਨੇ ਬੜਾ ਮੁਸਤੈਦੀ ਨਾਲ ਫੜਿਆ।
ਹਾਂ। ਹਾਂ।
ਤੇ ਉਹਨੂੰ ਫੜਨ ਨਾਲ ਉਹਨੇ ਗਾਂਹ ਦੱਸਿਆ ਵੀ ਬੰਦੇ ਇੱਥੋਂ ਇੱਥੋਂ ਦੇ ਸੀਗੇ।
ਠੀਕ ਆ, ਠੀਕ ਆ।
ਬੰਦੇ ਸਾਰੇ ਦੇ ਸਾਰੇ ਫੜ ਲਏ ਆ।
ਆ ਚੱਲ ਤੂੰ ਤਾਂ ਹੁਣ ਇਸ ਮਹਿਕਮੇ 'ਚ ਹੈਗਾ, ਤੈਨੂੰ ਤਾਂ ਪਤਾ ਵੀ ਕਿਵੇਂ ਕਿਵੇਂ ਬੰਦਾ ਕਾਬੂ ਕਰਦੇ।
ਟੀਵੀ ਦੇਖਦੇ ਰਹੀਦਾ ਵਾ, ਚੈਨਲ ਦੇਖਦੇ ਰਹੀਦਾ।
ਚੈਨਲ ਦੇਖਦੇ।
ਰਹਿ ਕੇ।
ਹਾਂਜੀ, ਹਾਂਜੀ।
ਹਾਂ, ਹਾਂ, ਜਾਣੀ ਆਪਣੀ ਯਾਰ ਗੌਰਮੈਂਟ ਹੀ ਆਪਾਂ ਨੂੰ ਢਿੱਲ ਦਿੰਦੀ ਆ, ਪੁਲਿਸ ਦਾ ਤਾਂ ਕੋਈ ਨਹੀਂ, ਪੁਲਿਸ ਨਹੀਂ ਆਪਣੀ।
ਜਾਂ ਆਪਣੇ ਸਰਪੰਚ ਆ ਜਿਹੜੇ, ਇਹ ਆਪਣਾ ਕਹਿ ਦਿੰਦੇ ਵੀ ਸਾਡੀਆਂ ਵੋਟਾਂ ਬਣਨਗੀਆਂ, ਆਪਾਂ ਵੋਟਾਂ
ਹਾਂ, ਹਾਂ, ਵੱਡਾ ਕੰਮ।
ਗੌਰਮੈਂਟ ਦਾ ਕੋਈ ਹੱਥ ਨਹੀਂ, ਸਰਪੰਚਾਂ ਨੇ ਬਣਾਉਂਦੇ।
ਵੱਡਾ ਕੰਮ ਇਹੀ ਆ, ਵੱਧ ਤਾਂ ਆਪਣੇ ਸਰਪੰਚ ਹੀ ਕਰਦੇ ਆ। ਚਲੋ ਕੋਈ ਹਾਂ।
ਚਾਚੇ ਵੱਲ ਕਰਦੇ।
ਹੋਰ, ਹੈਂ?
ਮੈਂ ਵੀ ਦੱਸਣਾ ਭਾਈ ਬਾਰੇ।
ਹਾਂ, ਹਾਂ, ਹਾਂ।
ਅੱਛਾ ਜੀ, ਇਹ ਜੀ ਭਈਆਂ ਦੀ ਹਾਲਤ ਇੰਨੀ ਖਰਾਬ ਹੋਈ ਹੈ। ਗੁਰਚਰਨ ਸਿੰਘ ਨਿਹਾਲੇ ਵਾਲੀਆ, ਉਹਦਾ ਮੁੰਡਾ ਮੇਚੀ ਹੁਣ ਜਿਉਂਦਾ ਬੈਠਾ, ਉਹਦਾ ਭਈਆ ਰੱਖਿਆ ਵਾ, ਉਹ MLA, ਤੇ ਉਹਦਾ ਪਿਸਤੌਲ ਪਿਆ ਸੀ ਬਾਹਰਲਾ।
ਹਾਂ। ਅੱਛਾ।
ਉਹ ਭਈਏ ਨੇ ਕੀ ਕੀਤਾ, ਚੱਕ ਕੇ ਪਾ ਕੇ ਨਾ ਪੀਪੀ ਦੇ ਵਿੱਚ, ਤੇ ਉੱਤੋਂ ਦੀ ਘਿਓ ਢਾਲ ਕੇ ਪਾ ਲਿਆ।
ਓ ਤੇਰਾ ਭਲਾ।
ਘਿਓ ਢੋਲ ਕੇ ਪਾ ਲਿਆ ਤੇ 5000 ਰੁਪਈਆ ਸੀ, ਉਹ ਲੈ ਗਿਆ।
ਹਾਂ।
ਉਹ ਲੈ ਗਿਆ, ਜਦੋਂ ਉਹਨੇ ਪਿੱਛਾ ਕੀਤਾ, ਕਹਿੰਦੇ ਉਹ ਤਾਂ ਉੱਠ ਗਿਆ।
ਹਾਂ।
ਇਹ ਇੱਧਰਲਾ MLA ਸੀ, ਉੱਧਰਲੇ MLA ਨਾਲ ਗੱਲ ਕਰਕੇ ਤੇ ਜਾ ਕੇ ਜਦੋਂ ਫੜਿਆ, ਉਹ ਕਹਿੰਦਾ ਜੀ ਰੁਪਈਏ ਤਾਂ ਮੈਂ ਖਾ ਗਿਆ। ਤੇ ਉਹ ਕਹਿੰਦਾ ਤੇਰੇ ਹੱਥ ਬੰਨ੍ਹੇ, ਮੈਨੂੰ ਬਾਹਰਲਾ ਪਿਸਤੌਲ ਦੇ ਦੇ। ਰੁਪਈਏ ਗਏ, ਪਿਸਤੌਲ ਲੈ ਕੇ, ਨਾਲੇ MLA ਸੀ। ਇਹਨਾਂ ਦੀ ਇਹੋ ਜਿਹੀ ਹਾਲਤ ਵਿਗੜੀ, ਆਪਾਂ ਕਿਹਦੇ ਵਿਚਾਰੇ ਆ?
ਆਪਾਂ ਕਿਹਦੇ ਵਿਚਾਰੇ? ਇਹ ਤਾਂ ਯਾਰ ਕਿਸੇ ਨੂੰ ਬਾਈ, ਇਹਨਾਂ ਨੇ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਣਾ ਯਾਰ।
ਬੀਬੀਆਂ ਕਹਿੰਦੀਆਂ, ਲੈ ਭਈਆ ਜਾ ਘਿਓ ਕੱਢ ਲਿਆ ਫਰਿੱਜ ਚੋਂ, ਆਹ ਕੱਢ ਲਿਆ ਘਿਓ। ਆਪਾਂ ਉਹਦਾ ਕਰਿਆ ਖਾਂਦੇ ਆ, ਭਾਵੇਂ ਸਾਰੇ ਟੱਬਰ ਨੂੰ ਮਾਰ ਕੇ ਲੈ ਜਾਏ।
ਬਿਲਕੁਲ, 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 ਹਾਂ।
ਐਡੀ ਹਾਲਤ ਵਿਗੜੀ।
ਉਹੀ ਤਾਂ ਗੱਲ ਆ, ਆਪਾਂ ਤਾਂ ਸਾਰਾ ਦੁੱਧ ਘਿਓ ਵੀ ਧਾਰਾਂ ਵੀ ਭਈਏ ਚੋਂਦੇ ਆ।
ਬਿਲਕੁਲ।
ਭਲਾ ਦੁੱਧ ਦੇ ਵਿੱਚ ਪਾ ਦੇਣ ਕੁਛ।
ਸਾਰੇ ਟੱਬਰ ਨੂੰ ਮਾਰ ਦੇਣ ਜ਼ਹਿਰ ਦੇ ਕੇ ਆਪ
ਇੱਧਰ ਨੂੰ ਕਰੀ।
ਹਾਂ।
ਬਾਕੀ ਆਏਂ ਆ ਜੀ, ਆਪਣੀਆਂ ਜਿਹੜੀਆਂ ਸਰਕਾਰਾਂ ਇਹ ਸੋਚਦੀਆਂ ਨਹੀਂ।
ਹਾਂ।
ਹੁਣ ਭਗਵੰਤ ਮਾਨ ਨੇ ਸੋਚਿਆ ਨਹੀਂ ਵੀ ਮੈਂ ਝੋਨਾ ਚੱਕਣਾ।
ਹਾਂ।
ਤੇ ਪਹਿਲਾਂ ਜਿਹੜਾ ਸੈਲਰਾਂ ਦੇ ਵਿੱਚ ਝੋਨਾ ਲਾਇਆ ਸੀਗਾ, ਉਹ ਚੱਕਿਆ ਨਹੀਂ।
ਹਾਂ।
ਉਹ ਸੈਂਟਰ ਤੇ ਸਰਕਾਰ ਤੇ ਦੋਸ਼ ਲਾਈ ਜਾਂਦੇ ਆ, ਸੈਂਟਰ ਸਰਕਾਰ ਇਹ ਭਗਵੰਤ ਮਾਨ ਤੇ ਲਾਈ ਜਾਂਦੀ ਆ।
ਹਾਂ।
ਜਿਹੜੇ ਕਿਸਾਨ ਆ ਉਹ ਵਿੱਚ ਰਗੜੇ ਜਾਂਦੇ ਆ।
ਵਿੱਚ ਰਗੜੇ ਜਾਂਦੇ ਆ।
ਇਹਨਾਂ ਦਾ ਬੁਰਾ ਹਾਲ ਹੁੰਦਾ ਵਿਚਾਰਿਆਂ ਦਾ, ਝੋਨਾ ਇਹਨਾਂ ਦਾ ਮੁਕਚਰ ਨਹੀਂ ਆਉਂਦਾ।
ਹਾਂ।
ਇਹ ਫਿਰ ਹੁਣ ਅੱਜ ਤੁਹਾਡਾ ਭੂਰਾ ਹੀ ਦੇਖ ਲਓ।
ਹਾਂ।
ਹੁਣ ਲੇਟ ਵੱਢਦਾ ਵਿਚਾਰਾ ਝੋਨਾ।
ਲੇਟ ਵੱਢਦਾ, ਹਾਂ।
ਕਿੰਨਾ ਸੁੱਕ ਜਾਣਾ ਝੋਨਾ।
ਹਾਂ, ਤੇ ਵਿੱਚੋਂ ਚ ਨਿਕਲਣੇ ਕੁਛ ਨਹੀਂ।
ਨਿਕਲਣਾ ਕੁਛ ਨਹੀਂ।
ਅੱਧ ਰਹਿ ਜਾਂਦਾ।
ਲੈ ਕੇ 80-80 ਹਜ਼ਾਰ ਨੂੰ ਜ਼ਮੀਨਾਂ।
ਜ਼ਮੀਨਾਂ।
ਗਲਤੀ ਆਪਣੇ ਜ਼ਮੀਂਦਾਰਾਂ ਦੀ ਹੈ ਵੀ ਇੰਨੀਆਂ ਮਹਿੰਗੀਆਂ ਜਿਹੜੇ ਜ਼ਮੀਨਾਂ ਲੈਂਦੇ ਆ।
ਲੈਂਦੇ ਆ, ਹਾਂ ਹਾਂ। ਇਹ ਤਾਂ
ਉਹ ਕਹਿਣ ਵੀ ਅਸੀਂ ਇੰਨਾ ਘੱਟ ਲੈ ਲਈ ਮੈਂ ਤਾਂ।
ਹਾਂ ਹਾਂ ਹਾਂ।
ਹਾਂ, ਦਿੱਤਾ ਨਹੀਂ ਤੁਸੀਂ ਗਲਾ ਲਿਆ।
ਇਹ ਗੱਲ ਆ, ਧਨਰਾਜ ਦੀ ਗੱਲ ਸੁਣ ਲਓ ਜੀ, ਇਹ ਸਾਡੇ ਚਾਚੇ ਦਾ ਮੁੰਡਾ, ਇਹਦਾ ਡੈਡੀ ਵੀ ਲੰਗਰਾਂ 'ਚ ਸੇਵਾ ਕਰਦਾ।
ਹੈਗੀ ਸੀ ਤੁਹਾਡੇ ਕੋਲ?
ਇੱਧਰ ਗੱਲ ਕਰ,
ਇੱਧਰ ਆਪਣਾ ਉਹ ਰੱਖ ਤੂੰ ਬਈ, ਉਹ ਫਿਰ ਬਾਅਦ ਚ ਭਰਾਂਗੇ। ਬਈਆਂ ਵਾਲਾ ਰੱਖ ਤੂੰ। ਬਈਆਂ ਵਾਲੀ ਕੋਈ ਚਲਾ ਸਾਨੂੰ, ਉਹ ਸੁਣਾ ਤੂੰ ਪੁਲਿਸ ਮਹਿਕਮੇ ਚ ਰਿਹਾ ਕਰਕੇ ਤਾਂ ਤੇਥੋਂ ਸੁਣਦੇ ਹਾਂ ਅਸੀਂ, ਉਹ ਆਪਣਾ ਅੱਡ ਬੇਟਾ।
ਬਈ ਇਹ ਤਾਂ ਜੀ ਘਰੇ ਰੱਖਣੇ ਹੀ ਨਹੀਂ ਚਾਹੀਦੇ। ਗੱਲ ਕਰ ਵੀ ਹੁਣ ਆਪਣੇ ਲੋਕ ਆ ਜਿਹੜੇ, ਇਹਨਾਂ ਨੂੰ ਆਪਦੇ ਮਕਾਨ ਦੀ ਚਾਬੀ ਵੀ ਦੇ ਜਾਂਦੇ ਆ।
ਹਾਂ।
ਵੀ ਤੁਸੀਂ ਸਾਡਾ ਮਕਾਨ ਸਾਂਭਿਓ, ਸਫਾਈ ਕਰਿਓ।
ਹਾਂ ਹਾਂ।
ਬਾਅਦ 'ਚ ਚੋਰੀਆਂ ਕਰਕੇ ਜਿੰਦਾ ਲਾ ਕੇ ਚਲੇ ਜਾਂਦੇ ਆ।
ਹਾਂ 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 ਹਾਂ।
ਹਾਂਜੀ।
ਯਾਰ ਅਸੀਂ ਤਾਂ ਆਹੀ ਗੱਲਾਂ ਕੇ ਕਰਦੇ
ਬਾਕੀ ਆਪਣੇ ਨੌਜਵਾਨ ਆ ਜੀ ਇੱਥੇ ਹੁਣ 30-30 ਲੱਖ ਰੁਪਈਆ ਲਾ ਕੇ ਜਾਂਦੇ ਆ, ਉਹੀ 30 ਲੱਖ ਦੀ ਕੋਈ ਦੁਕਾਨ ਖੋਲ੍ਹ ਲੈਣ।
ਮੈਂ ਤਾਂ ਆਪ ਕਹਿੰਦਾ ਯਾਰ ਮੁੜਨ ਉੱਥੇ ਸਗੋਂ ਆਪਣੇ ਬਾਹਰੋਂ ਆਪਣੇ ਪੰਜਾਬੀ ਜੇ ਮੁੜਨ ਨਾ, ਤਾਂ ਪੰਜਾਬ ਨੂੰ ਫਾਇਦਾ, ਤਾਂ ਪੰਜਾਬ ਬਚੂ।
ਹੁਣ ਮੇਰੀ ਬੇਟੀ ਗਈ ਆ ਜੀ, ਉਹਨੂੰ 13 ਸਾਲ ਹੋ ਗਏ ਗਈ ਨੂੰ, ਉਹ ਤਾਂ ਚਲੋ ਹੈਗੀ ਆ ਨਰਸ ਆ। ਜਿਹੜਾ ਪ੍ਰਾਹੁਣਾ ਵਾ ਉਹ ਰੰਗ ਕਰਦਾ ਜੀ ਉੱਥੇ।
ਫੇਰ?
ਉਹ ਹੁਣ ਕਹਿੰਦਾ ਵੀ ਮੈਂ ਤਾਂ ਇੱਥੇ ਰਹਿਣਾ ਨਹੀਂ, ਮੇਰੇ ਕੋਲੇ ਘਰੇ ਜ਼ਮੀਨ ਜਾਇਦਾਦ ਬਹੁਤ ਆ। ਹੋ ਸਕਦਾ ਹੁਣ ਉਹ ਮੁੜ ਕੇ ਆਉਣ ਜੀ ਇੱਥੇ। ਉਹ ਕਹਿੰਦੇ ਵੀ ਅਸੀਂ ਇੱਥੇ ਰਹਿਣਾ ਨਹੀਂਗਾ, ਵੀ ਅਸੀਂ ਗੋਰਿਆਂ ਦੇ ਥੱਲੇ ਕੰਮ ਨਹੀਂ ਕਰਨਾ।
ਵਧੀਆ ਜੇ ਮੁੜ ਆਉਣ, ਵਧੀਆ, ਵਧੀਆ।
ਮੈਂ ਕੁੜੀ ਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜਿੰਨੇ ਵੀ ਚਲੋ ਮੈਨੂੰ ਪੈਸੇ ਆਉਂਦੇ ਆ ਪੁੱਤ, 25-30 ਹਜ਼ਾਰ ਤੂੰ ਮਹੀਨੇ ਦਾ ਸਾਰ ਲਿਆ ਕਰੀਂ।
ਹਾਂ।
ਵੀ ਤੈਨੂੰ ਮੈਂ ਨੌਕਰੀ ਤੇ ਵੀ ਨਹੀਂ ਲਾਉਣਾ ਹੁਣ ਤੂੰ ਕੈਨੇਡਾ ਚੋਂ ਆਏਂਗੀ।
ਵਧੀਆ ਨਾ ਤੁਹਾਡੀ ਸਾਗਾ ਸੇਵਾ ਸੰਭਾਲ ਕਰਨਗੇ ਇੱਥੇ।
ਹਾਂ, ਮੈਂ ਨਾਲੇ ਮੇਰੀ ਸੇਵਾ ਸੰਭਾਲ ਕਰਿਓ, ਕੁੜੀ ਆ ਜਿਹੜੀ ਮੇਰੀ ਦੋਹਤੀ, ਉਹਨੂੰ ਇੱਥੇ ਪੜ੍ਹਨ ਲਾ ਲਿਓ।
ਹਾਂ ਹਾਂ
ਵੀ ਆਪਾਂ ਨਹੀਂ ਇਹ ਕੰਮ ਕਰਨਾ ਲੋਕ ਇਹਨਾਂ ਦੇ ਅੰਡਰ ਗੋਰਿਆਂ ਦੇ।
ਹਾਂ।
ਆਏ ਆ।
ਯਾਰ ਆਪਾਂ ਆਪ ਦਾ ਪੰਜਾਬ ਦੀ ਤਾਂ ਬਰਬਾਦੀ ਠਾਈ ਜਾਂਦੇ ਆ, ਉਧਰ ਆਪਾਂ ਜਾ ਕੇ ਉਹਨਾਂ ਦੇ ਅੰਡਰ ਕੰਮ ਕਰੀ ਜਾਂਦੇ ਆ, ਆਪਣੇ ਪੰਜਾਬ ਦਾ ਕੀ ਹਾਲ ਹੋ ਗਿਆ।
ਹੁਣ ਆਪਣੇ ਮੁੰਡੇ 30-30, 35-35 ਲੱਖ, ਆਪਣੇ ਛੱਤੋ ਦਾ ਮੁੰਡਾ ਹੀ ਵੇਖ ਲਓ ਵੀ ਇਹਨੇ 60 ਲੱਖ ਰੁਪਈਆ ਲਾਇਆ।
ਲਾਇਆ।
ਨਾਲੇ ਤਾਂ ਉਹਦੀ ਮਾਂ ਚਲੀ ਗਈ।
ਹਾਂ, ਨਾ ਪਿਓ
ਨਾਲੇ ਉਹਦਾ ਪਿਓ ਚਲਾ ਗਿਆ ਸਦਮੇ ਦੇ ਵਿੱਚ।
ਹਾਂ।
ਉਹ ਆਪਦਾ ਸਦਮਾ ਨਹੀਂ ਸਹਾਰ ਸਕਿਆ।
ਕੀ ਖੱਟਿਆ ਇੱਥੇ, ਕਿੰਨੀ ਜਾਇਦਾਦ ਸੀ, ਮੌਜ ਕਰਦੇ
ਉਹਨੂੰ ਜਾਣਾ ਨਹੀਂ ਚਾਹੀਦਾ ਸੀ, 15 ਕਿੱਲਿਆਂ ਦਾ ਮਾਲਕ ਸੀਗਾ ਉਹ। ਉਹਨੇ ਉੱਥੇ ਜਾ ਕੇ ਦਿਹਾੜੀਆਂ ਕਰਨ ਦੀ ਕੀ ਲੋੜ ਸੀ?
ਕੀ ਲੋੜ ਸੀ। ਇਹ ਯਾਰ ਆਪਾਂ ਇਹਨਾਂ ਚੀਜ਼ਾਂ ਨੂੰ ਘਾਟਾ ਨਹੀਂ ਨਾ ਗਿਣਦੇ, ਇਹ ਆਪਾਂ ਘਾਟਾ ਨਹੀਂ ਗਿਣਦੇ, ਪਿਆ ਘਾਟਾ ਇਸੇ ਕਰਕੇ ਹੀ ਹੈ।
ਹਾਂਜੀ, ਬਾਕੀ ਮਹਾਰਾਜ ਸੁੱਖ ਸ਼ਾਂਤੀ ਰੱਖੇ। ਹੁਣ ਸਾਡੇ ਪਰਿਵਾਰ 'ਚ ਦੇਖ ਲਓ ਜੀ, ਮੇਰਾ ਭਰਾ ਚਲਾ ਗਿਆ, ਉਹਨੂੰ ਕੈਂਸਰ ਸੀਗਾ। ਮਾਂ ਚਲੀ ਗਈ, ਉਹਦਾ ਪੱਟ ਟੁੱਟ ਗਿਆ। ਬਜ਼ੁਰਗਾਂ ਦੀ ਤਾਂ ਚਲੋ ਉਮਰ ਹੀ ਸੀਗੀ।
ਉਮਰ ਹੀ ਸੀ, ਹਾਂ।
ਉਹਨਾਂ ਨੇ ਤਾਂ ਜਾਣਾ ਹੀ ਸੀਗਾ। ਹੁਣ ਮੈਂ ਆ ਕੁਦਰਤੀਆਂ ਮੇਰੇ ਤੇ ਭਾਰ ਰਹਿੰਦਾ, ਪਤਾ ਨਹੀਂ ਕੀ ਗੱਲ ਆ, ਮੈਂ ਢਿੱਲਾ ਰਹਿੰਦਾ। ਜਿੰਨੇ ਮੇਰੇ ਪੈਸੇ ਆਉਂਦੇ ਸਾਰੇ ਦਵਾਈ ਤੇ ਲੱਗ ਜਾਂਦੇ ਆ।
ਹਲੇ ਵੀ ਚੱਲ ਕੋਈ ਨਹੀਂ, ਹਲੇ ਵੀ ਤੂੰ ਵਧੀਆ, ਹਲੇ ਵੀ ਤੂੰ ਵਧੀਆ, ਪੁੰਨ ਨਾਲ ਤੇਰਾ ਪੁੰਨ ਕਰਿਆ, ਤੇਰੇ ਅੱਗੇ ਆ ਗਿਆ
ਜਰਨੈਲ ਸਿੰਘ ਖਾਲਸਾ ਆਪਣੇ ਬਾਬੇ ਭਾਈ ਸੁਖਰਾਮ ਦੀ ਡਿਉਢੀ ਅੰਦਰ, ਉਹਨੇ ਕਿਹਾ ਵੀ ਏਸੀ ਲਵਾਉਣਾ, ਮੈਂ 20,000 ਰੁਪਈਆ ਉੱਥੇ ਦਿੱਤਾ। ਫਿਰ ਮੈਂ ਇੱਕ ਦਿਨ ਗਊਸ਼ਾਲਾ ਗਿਆ, ਇੱਕ ਦਿਨ ਉੱਥੇ ਇੱਕ ਬੋਰੀ ਸੁੱਟ ਕੇ ਆਇਆ ਦਾਣੇ ਦੀ। ਫਿਰ ਮੈਂ ਨਾਨਕਸਰ ਗਿਆ, ਇੱਕ ਸਿਲੰਡਰ ਉੱਥੇ ਦੇ ਕੇ ਆਇਆ ਵੀ ਚਲੋ ਪੁੰਨਦਾਨ ਹੋ ਜੇ। ਪਤਾ ਨਹੀਂ ਮੇਰੇ ਹੱਥੋਂ ਕੀ ਪਾਪ ਹੋਇਆ ਹੋਊਗਾ।
ਮੈਂ ਤਾਂ ਇੱਕ ਗੱਲ ਸ਼ੇਰਿਆ ਹੋਰ ਗਿਣਦਾ ਵੀ ਜਿਹੜੀ ਆਪਣੀ ਔਲਾਦ ਆ ਨਾ, ਇਹ ਤਾਂ ਹੈਗੀ ਆ ਹਲੇ ਵਧੀਆ ਚੀਜ਼।
ਹਾਂਜੀ।
ਜਿਹੜੀ ਆਪਣੇ ਪੁੱਤ ਪੜੋਤੇ ਆਉਣਗੇ ਨਾ, ਉਹਨਾਂ ਨੇ ਪੰਜਾਬ ਬਾਰੇ ਨਹੀਂ ਸੋਚਣਾ, ਨਾ ਉਹਨਾਂ ਨੂੰ ਪੰਜਾਬ ਬਾਰੇ ਪਤਾ ਹੀ ਹੋਣਾ, ਨਾ ਉਹਨਾਂ ਨੇ ਲੜਨਾ ਪੰਜਾਬ ਬਾਰੇ, ਲੜਨਾ ਵੀ ਨਹੀਂ ਉਹਨਾਂ ਨੇ।
ਮੇਰੀ ਦੋਹਤੀ ਆ ਜੀ, ਜਦੋਂ ਅਸੀਂ ਫੋਨ ਤੇ ਆਪਣੇ WhatsApp ਤੇ ਗੱਲ ਕਰਦੇ ਆ, ਉਹ ਲੁਕ ਜਾਂਦੀ ਆ, ਹੱਥ ਮੂਹਰੇ ਕਰ ਲੈਂਦੀ ਆ, ਐਂ ਹੱਥ ਕਰ ਲੈਂਦੀ ਆ।
ਹਾਂ, ਤੇ ਜੇ ਉਹਦੀ ਪੰਜਾਬੀ ਨੂੰ, ਜੇ ਉਹਨੂੰ ਪੰਜਾਬੀ ਬੋਲਣੀ ਆਵੇ ਤਾਂ ਫੇਰ ਹੀ ਉਹ ਬੋਲੇ।
ਉਹ 6 ਸਾਲ ਦੀ ਹੋ ਗਈ ਆ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਨਾਨਾ ਨਾਨੀ ਆ।
ਫੇਰ ਹੋਰ ਦੇਖ ਲਾ, ਆਪਣੀਆਂ ਕਿਤਾਬਾਂ ਦੇ ਵਿੱਚੋਂ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਅਕਾਲੀ ਫੂਲਾ ਸਿੰਘ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ ਇਤਿਹਾਸ ਹੀ ਚੱਕਤੇ ਸਕੂਲਾਂ ਚੋਂ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਤਾਂ ਪੜ੍ਹੇ ਆ ਨਾ ਪਹਿਲਾਂ।
ਬਾਕੀ ਵੱਡੀ ਗੱਲ ਇਹ ਹੈ ਜੀ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਹੈ, ਹਾਂ, ਜਿਨ੍ਹਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆ, ਤੇ ਸੁਖਬੀਰ ਬਾਦਲ ਨੇ ਹੀ ਉਹਨੂੰ ਬਣਾਇਆ ਵਿਆ। ਸੁਖਬੀਰ ਬਾਦਲ ਜਿਹਨੂੰ ਕਹਿੰਦਾ ਉਹੀ ਪ੍ਰਧਾਨ ਬਣ ਜਾਂਦਾ।
ਉਹੀ ਪ੍ਰਧਾਨ ਬਣਦਾ।
ਤੇ ਵੱਡੀ ਗੱਲ ਉਹਨਾਂ ਨੂੰ ਵੀ ਇਹ ਸਕੂਲਾਂ ਦੇ ਵਿੱਚ ਕਿਤਾਬਾਂ ਲਾਉਣੀਆਂ ਚਾਹੀਦੀਆਂ।
ਇਹ ਆਪਣਾ ਇਤਿਹਾਸ ਦਾ ਜ਼ਰੂਰੀ ਆ, ਤਾਂ ਆਪਣੇ ਮੁੰਡੇ ਪੰਜਾਬ ਨੂੰ ਸੰਭਾਲਣਗੇ, ਤੇ ਨਹੀਂ ਆਪਾਂ ਤੋਂ ਬਿਨਾਂ ਨਾ।
ਸਕੂਲਾਂ ਦੇ ਵਿੱਚੋਂ ਵੈਸੇ ਹੀ ਚੱਕਤੀ ਆ ਜੀ ਇਹਨਾਂ ਨੇ।
ਜਮਾਂ ਚੱਕਤੀ ਬਾਈ, ਜਮਾਂ ਚੱਕਤੀ।
ਚੱਕਤੀ ਆ।
ਸਾਡੀ ਨਿੱਕੀ ਜਿਹੀ ਕੁੜੀ ਪੜ੍ਹਦੀ ਆ, ਉਹ ਪੰਜਾਬੀ ਬੋਲਦੀ ਆ ਤਾਂ ਅੰਗਰੇਜ਼ੀ ਬੋਲਦੀ ਆ ਘਰੇ ਆ ਕੇ। ਹਿੰਦੀ ਬੋਲਦੇ ਆ ਜਾਂ ਅੰਗਰੇਜ਼ੀ ਬੋਲਦੇ ਆ, ਪੰਜਾਬੀ ਤਾਂ ਝਾਕਦੇ ਨਹੀਂ ਪੰਜਾਬੀ
ਦੋਹਤੀ ਦਾ ਦੱਸੀ ਜਾਂਦਾ ਵੀ ਜਦੋਂ ਅਸੀਂ ਗੱਲ ਕਰਦੇ ਆ, ਉਹ ਲੁਕ ਜਾਂਦੀ ਆ, ਮੂੰਹ ਤੇ ਹੱਥ ਰੱਖ ਲੈਂਦੀ ਆ ਵੀ ਮੈਂ ਗੱਲ ਨਹੀਂ ਕਰਨੀ।
ਹਾਂ।
ਅਸੀਂ ਕਹਿੰਦੇ ਪੁੱਤ ਗੱਲ ਕਰ ਵੀ ਤੈਨੂੰ ਇੱਥੇ ਸਾਡੇ ਨਾਲ ਤੇਰਾ ਕਿਵੇਂ ਤੇਰੇ ਪਿਓ ਪਊਗਾ।
ਪਿਓ ਬਣੂਗਾ।
ਹਾਂ, ਆਏਂ ਆ ਜੀ।
ਇਹ ਤਾਂ ਬਾਈ ਸਮਾਂ ਬਹੁਤ ਗਲਤ ਆ ਗਿਆ ਯਾਰ। ਹੁਣ ਬੈਠੇ ਸੋਚੀ ਜਾਂਦੇ ਵੀ ਲੈ ਕਿੰਨੇ ਸਾਡੇ ਘਰ ਦੇ ਕਿੰਨੇ ਜੀ ਹੁੰਦੇ, ਬਿਸ਼ਨ ਤਾਇਆ, ਅਮਰ ਸਾਡਾ, ਗੁਰਦਿਆਲ, ਬਾਪੂ, ਤੇ ਸੋਡੇ ਕਿੰਨੇ ਜੀ ਹੁੰਦੇ, ਬਾਚੇ ਹੋਣੀ, ਤੇ ਛੋਟੂ ਹੋਣੀ, ਤੇ ਸਾਰੇ ਚਾਰ ਚਾਰ ਜੀ ਆਪਣੇ ਦੂਜੇ ਲਾ ਲਾ, ਆਪਣੇ ਜੀਤੇ ਦੀਵਾਨੇ ਕੇ ਪਰਿਵਾਰ ਚੋਂ ਲਾ ਲਾ, ਸਰਦਾਰੇ ਭਾਈ ਜੀ ਕੇ ਲਾ ਲਾ, ਬੱਲੇ ਕੇ ਲਾ ਲਾ,
ਹੁਣ ਇਹਦੇ ਵਿੱਚ ਮੁੱਖ ਮੰਤਰੀ ਵੀ ਕੀ ਕਰੂਗਾ? ਤੁਸੀਂ ਹੁਣ ਦੀਵਾਨੇ ਕੇ ਪਰਿਵਾਰ ਮੈਂਬਰ ਚਲੇ ਗਏ ਉਹਨਾਂ ਦੇ। ਕਿੰਨੇ ਬਹਿ ਕੇ ਬਜ਼ੁਰਗਾਂ ਨੇ ਤਾਸ਼ ਖੇਡਣੀ ਤੇ ਉਹਨਾਂ ਦੇ ਕੋਲੇ ਅਸੀਂ ਬਹਿ ਜਾਣਾ ਛੋਟੇ ਛੋਟੇ ਬਾਬਾ ਅਮਰ ਸਿੰਘ ਹੁੰਦਾ ਸੀ ਸਰਪੰਚ ਸਾਡੇ ਪਿੰਡ ਦਾ, ਉਹਨੇ ਕਹਿਣਾ ਸੱਗੜ ਸਿੰਘ ਦੇ ਮੁੰਡੇ ਕਿੰਨੇ ਸੋਹਣੇ ਆ, ਇਹਨਾਂ ਨੂੰ ਨਲੀ ਨਹੀਂ ਆਉਂਦੀ, ਇਹਨਾਂ ਨੂੰ ਉਹ ਨਹੀਂ ਆਉਂਦਾ, ਇਹਦੀ ਮਾਂ ਚੰਗਾ ਸਮਝਦੀ ਆ, ਬੱਚੇ ਸਿਆਣੇ ਆ।
ਕੇ ਲਾ ਲਾ, ਕਿੰਨੇ ਯਾਰ।
ਬਾਬਾ
ਯਾਰ ਉਹ ਤਾਂ ਗੱਲਾਂ ਹੀ, ਉਹ ਤਾਂ ਬਾਈ ਗੱਲਾਂ ਹੀ ਚਲੀਆਂ ਗਈਆਂ, ਉਹ ਤਾਂ ਗੱਲਾਂ ਹੀ ਚਲੀਆਂ ਗਈਆਂ। ਹੁਣ ਆਪਾਂ ਦੋ ਦੋ ਰਹਿ ਗਏ ਯਾਰ, ਸਾਰਿਆਂ ਤੋਂ ਘਟ ਕੇ ਦੋ ਦੋ ਤੇ ਆ ਗਏ ਆਪਾਂ।
ਉਦੋਂ ਅਸੀਂ ਜੇ ਕੋਈ ਵੱਡਾ ਜਦੋਂ ਉਦੋਂ ਕੋਈ ਵੱਡਾ
ਵੀ ਹੁਣ ਬੁੜਾ ਬੁੜੀ, ਇਹ ਦੋ ਬੈਠੇ ਆ, ਦੋ ਅਸੀਂ ਬੈਠੇ ਆ, ਤੇ ਹਲੇ ਜਿਨ੍ਹਾਂ ਦਾ ਕੋਈ ਬਾਹਰ ਬੂਰ ਨਹੀਂ ਗਿਆ, ਉਹ ਤਾਂ ਭਲਾ ਚਾਰ ਜੀ ਬੈਠੇ
ਸਾਡੇ ਕੋਲ ਦੀ ਵੱਡਾ ਬੰਦਾ ਲੰਘਦਾ ਸੀ, ਅਸੀਂ ਪੈਰੀਂ ਹੱਥ ਲਾਉਂਦੇ ਸੀ।
ਹੁਣ ਤੁਸੀਂ ਵੀ ਭਜਨ ਤਿੰਨ ਹੀ ਰਹਿ ਗਏ।
ਬੁਲਾਉਂਦੇ ਸੀ।
ਹਾਂ।
ਹੁਣ ਪਹਿਲਾਂ ਜਦੋਂ ਕੋਈ
ਅੱਠਾਂ ਜੀਆਂ ਚੋਂ ਕੱਲਾ ਬੈਠਾ, ਅੱਠਾਂ।
ਫੇਰ
ਚਾਰ ਭੈਣ ਭਰਾ, ਅੱਠ ਸੀ ਅਸੀਂ।
ਜਦੋਂ ਸਾਡੇ ਇੱਥੇ ਪਹਿਲਾਂ ਵੱਡਾ ਬੰਦਾ ਸਾਡੇ ਕੋਲ ਦੀ ਲੰਘਦਾ ਸੀ।
ਉਹਦੇ ਤੇ ਤਾਂ ਬਣਾਈ ਆ ਰੁੱਤਾਂ ਵਾਲੀ।
ਹੈਂ?
ਉਹਦੇ ਤੇ ਤਾਂ ਬਣਾਈ ਆ ਬੰਦਾ ਮੁੰਡਾ।
ਆਹੋ, ਜਿਵੇਂ ਹੁਣ ਤੂੰ ਕਹਿੰਦਾ ਮੈਂ ਸਾਡੇ ਅੱਠ ਜੀ ਸੀ, ਵੀ ਹੁਣ ਮੈਂ ਕੱਲਾ ਬੈਠਾ।
ਕੱਲਾ ਬੈਠਾ ਮੈਂ।
ਤੇ ਫੇਰ ਤੇ ਕਿੱਧਰ ਗਏ ਉਹ? ਤੇ ਕਿੱਥੇ ਆਪਣੇ ਬੁੜੇ ਲਾਈਨ ਭਰ ਤੁਰੇ ਆਉਂਦੇ ਤੇ ਮਗਰ ਦੀ ਮਗਰ।
ਉੱਥੇ ਅਸੀਂ ਚੌਹਾਂ ਚੌਹਾਂ ਚੋਂ ਸਾਡੇ ਡੱਕਾ ਨਹੀਂ ਮੱਲਿਆ ਨੇ।
ਹਾਂ, ਅੱਗੇ ਜਿਹੜੇ ਆਪਣੇ ਬਜ਼ੁਰਗ ਸੀ, ਪੰਜ ਪੰਜ ਛੇ ਛੇ ਤਾਂ ਭਰਾ ਸੀ, ਤਿੰਨ ਤਿੰਨ ਚਾਰ ਚਾਰ ਇਹਨਾਂ ਦੀਆਂ ਭੈਣਾਂ ਸੀ, ਅੱਠ ਨੌ ਤਾਂ ਹਰੇਕ ਘਰੇ ਹੁੰਦੇ ਸੀ।
ਵੱਡਾ ਹੁਣ ਤਾਂ ਇੱਕ ਜਵਾਕ ਆ, ਮੁੰਡਾ ਜੇ ਹੋਊਗਾ ਤਾਂ ਕੁੜੀ ਕੋਈ ਲੈਂਦਾ ਨਹੀਂ।
ਉਹਦੇ
ਤੇ ਨਹੀਂ ਆਮ ਤਾਂ ਕੁੜੀ ਤੇ ਮੁੰਡਾ ਬਸ ਆ, ਦੋ ਜਵਾਕ ਆ, ਦੋ। ਹਲੇ ਵੀ ਉਹ ਵੀ ਚੰਗਾ ਜਿਹਦੇ ਕੁੜੀ ਤੇ ਮੁੰਡਾ ਹਲੇ ਹੈਗੇ ਆ।
ਬਜ਼ੁਰਗਾਂ ਵੇਲੇ ਜੀ ਉਹ ਗੱਲ
ਉਹ ਵੀ ਹਲੇ ਠੀਕ ਆ, ਜਿਨ੍ਹਾਂ ਦੇ ਹੈ ਹੀ ਨਹੀਂ ਯਾਰ, ਮੁੰਡਾ ਹੀ ਆ ਇਕੱਲਾ, ਕੀ ਕਰੂ ਉਹ?
ਉਹਨਾਂ ਦੇ ਹਾਜ਼ਮੇ ਵੱਡੇ ਸੀ ਬਜ਼ੁਰਗਾਂ ਦੇ, ਉਹ ਕਹਿੰਦੇ ਸੀ ਇੱਕ ਵਿਆਹ ਗਿਆ, ਸਾਰੇ ਵਿਆਹੇ ਗਏ। ਹੁਣ ਕੱਲੇ ਕੱਲੇ
ਲੈਂਦੇ ਨਹੀਂ ਗੇ, ਲੈਂਦੇ ਨਹੀਂ ਗੇ ਬਸ ਯਾਰ, ਪਤਾ ਨਹੀਂ ਕੀ ਕੁਦਰਤ ਨਹੀਂ, ਉਹ ਦੇਖ ਲਾ।
ਮੇਰੇ ਰਿਸ਼ਤੇਦਾਰੀ ਕੀ ਬਣੂ?
ਕੀ ਬਣੂਗੀ? ਭੂਆ, ਮਾਸੀ, ਫੁੱਫਾ ਫੇਰ ਹੀ ਬਣਨੇ ਆ ਜੇ ਕੁੜੀਆਂ ਹੋਣਗੀਆਂ, ਤੇ ਜੇ ਕੁੜੀਆਂ ਹੀ ਹੈ ਨਹੀਂ ਤੇ ਫਿਰ ਰਿਸ਼ਤੇਦਾਰੀਆਂ ਕੀ ਬਣਨੀਆਂ ਆਪਣੀਆਂ?
ਮਾਸੀ
ਉਦੋਂ ਆਏ ਸੀ ਨਾ, ਹਾਜ਼ਮੇ ਸੀਗੇ, ਹੁਣ ਹਾਜ਼ਮੇ ਹੈ ਨਹੀਂ।
ਬਣਨੀ ਨਹੀਂ ਮਾਸੀ ਤਾਂ ਤਾਂ ਬਣੂ ਜਾਂ ਉਹਦੀ ਭੈਣ ਹੋਊ। ਹਾਂ, ਨਾ ਭੂਆ ਬਣੇ।
ਮੁੰਡਾ ਵਿਆਹ 6 ਮਹੀਨੇ ਕਰਦਾ ਨਹੀਂ, ਅੱਡ ਹੋ ਜਾਂਦਾ।
ਅੱਡ ਹੋ ਜਾਂਦਾ।
ਅੱਗੇ ਇੱਕ ਵਿਆਹ ਜਾਂਦਾ, ਇੱਕ ਜਰਦੇ ਪਰ ਸਾਰੇ ਬਹਿ ਗਏ, ਸਾਰੇ ਨਿਭਾ ਕਰੀ ਜਾਣਾ। ਅੱਗੇ ਹਾਜ਼ਮੇ ਵੱਡੇ ਸੀ ਬਜ਼ੁਰਗਾਂ ਦੇ।
ਹਾਜ਼ਮੇ ਵੱਡੇ ਯਾਰ, ਮੈਂ ਤਾਂ ਅੱਗੇ ਇੱਕ ਦਿਨ ਗੱਲਾਂ ਕਰੀਆਂ, ਮੈਂ ਕਿਹਾ ਨਾ ਮੈਂ ਇਹਨਾਂ ਦੇ ਗਾਂਤੇ ਕੇ ਘਰੇ ਜਾਂਦਾ ਹੁੰਦਾ ਸੀ ਤੇ ਇਹਨਾਂ ਦੇ ਬੁੱਢਿਆਂ ਨੇ ਬੈਠੇ ਕੇ, ਨਿਹਾਲੋ ਚਾਹ ਬਣਾ, ਜੀਤ ਹੋਣੀ ਆਏ ਆ, ਚਾਹ। ਉਹਨੇ ਵਿਚਾਰੀ ਨੇ ਉਦੋਂ ਹੀ ਧਰ ਦੇਣੀ, ਉਦੋਂ ਹੀ ਪਤੀਲਾ ਦੇ ਲਾ ਕੱਡਾ ਭਾਣਾ ਬਣਾ ਲਾਉਣੇ ਮਾਂ ਦੀ ਤੇ ਇਹਨਾਂ ਦੇ ਆਪਣੇ ਕੈਲੋ ਕੇ ਬੰਸੀ ਕੇ। ਇੱਥੇ ਅਸੀਂ ਵੇਲਾ ਸਾਰਾ ਮੈਨੂੰ ਪਤਾ ਵੀ ਜਿੰਨਾ ਆਪਣੇ ਗੁਆਂਢ ਦੇ ਬੰਦੇ ਸੀ ਸਾਰੇ ਇਹਨਾਂ ਦੇ ਘਰੇ ਬੈਠੇ ਰਹਿਣਾ ਮੇਜਰ ਕੇ। ਇਹਨਾਂ ਦੇ ਘਰੇ ਰੋਟੀ ਵੀ ਕਈ ਯਾਰ ਚੌਂ ਚੌਂ ਪੰਜਾਂ ਪੰਜਾਂ ਬੰਦਿਆਂ ਨੇ ਖਾ ਲੈਣੀ ਤੇ ਚਾਹ ਤਾਂ ਮੈਨੂੰ ਪਤਾ ਦੋ ਵਾਰ ਵੀ ਪੀ ਲੈਂਦੇ ਸੁਬਾਹ ਤੇ ਸ਼ਾਮ।
ਜੀ ਜੇ ਗਵਾਂਢ ਬੰਦਾ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਦੇ ਸੱਟ ਲੱਗ ਗਈ, ਉਹ ਇਹ ਕਹਿੰਦੇ ਆ ਵੀ ਚੰਗਾ ਹੋ ਗਿਆ।
ਚੰਗਾ ਹੋ ਗਿਆ ਯਾਰ। ਇੱਕ ਦੂਜੇ ਦੇ ਆਪਾਂ ਤਾਂ ਇੱਕ ਦੂਜੇ ਦੇ ਸੜੀ ਜਾਂਦੇ ਆ। ਇੱਕ ਜੇ ਤੇਰੇ ਸੁੱਖ ਚਾ ਤੂੰ ਗੱਡੀ ਲੈ ਲਈ ਤੇ ਸੜਾਂਦ ਮੈਨੂੰ ਹੋ ਜਾਣੀ ਆ ਵੀ ਯਾਰ ਸ਼ੇਰੇ ਨੇ ਗੱਡੀ ਕੀ ਕਰਨੀ ਸੀ। ਇੱਥੋਂ ਤਾਂ ਹੀ ਲੱਗ ਗਏ ਆਪਾਂ ਤਾਂ। ਹਾਂ, ਮੱਤਾਂ ਦੇਣ ਲੱਗ ਗਏ। ਹੁਣ ਨਹੀਂ ਕੋਈ ਸਮਝਦਾ ਕਿਸੇ ਨੂੰ।
ਮੈਂ ਤੈਨੂੰ ਹਾਸੇ ਵਾਲੀ ਗੱਲ ਸੁਣਾਉਣਾ।
ਹੈਂ?
ਅਸੀਂ ਲਏ ਅਰਜਨ ਟਰੈਕਟਰ।
ਹਾਂ।
ਮੈਂ ਕੰਦਰੀ ਤੇ ਬੈਠਾ, ਮੈਂ ਮੋਟਰ ਤੇ ਬੈਠਾ ਆਪਦੇ, ਤੇ ਕੰਦਰੀ ਮੇਰੇ ਕੋਲ ਆ ਗਿਆ। ਚਾਚਾ ਬੈਠ ਰਿਹਾ? ਮੈਂ ਕਿਹਾ, ਹਾਂ। ਕਹਿੰਦਾ, ਯਾਰ ਜਾਂਟੀ ਨੇ ਟਰੈਕਟਰ ਕਰਨਾ ਚਿੱਤਰਾਂ ਨਾਲ ਇਹ। ਮੈਂ ਕਿਹਾ, ਪੁੱਛ ਲੈ, ਮਾੜੀ ਗੱਲ ਆ ਕਿ ਖੁਸ਼ ਹੋਣਾ ਚਾਹੀਦਾ।
ਬਸ ਹੋ ਗਿਆ। ਕਰ ਗਿਆ।